ਅੱਜ ਦੀ ਵੀਡੀਓ ਵਿੱਚ ਬਾਈ ਚਾਰ ਗਾਵਾਂ ਦੀ ਵੀਡੀਓ ਬਣਾਈ ਆ, ਚਾਰ ਹੀ ਬਾਈ ਤਾਜ਼ੀਆਂ ਸੂਈਆਂ। ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਪਿੰਡ ਭਦੌੜ ਤੇ ਸਹਿਣਾ ਰਹਿ ਜਾਂਦੇ ਆ। ਮੋਬਾਈਲ ਨੰਬਰ ਬੋਲਿਓ ਜੀ।
ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਹੂੰ ਕਿਹੜਾ ਸੂਆ ਸੂਈ ਆ ਭਰਾ?
ਇਹ ਦੂਜਾ ਸੂਆ ਸੂਈ ਆ ਬਈ।
ਕਦੋਂ ਸੂਈ ਆ ਵੀਰੇ?
ਇਹ ਡਾਕਟਰ ਕੱਲ ਦੀ ਸੂਈ ਵੀ, ਆਪਣੇ ਕੋਲ ਤਾਂ ਤੜਕੀ ਆਈ ਹੈਗੀ।
ਬੱਚਾ ਕੀ ਦੇਤਾ ਕਰਮਾਂ?
ਬੱਚਾ ਦਿੱਤਾ ਡਾਕਟਰ।
ਬੱਚਾ ਦੇਤਾ। ਬਰੀਡ ਬਹੁਤ ਆ ਨਾ।
ਬਰੀਡ ਬਾਕੀ ਡਾਕਟਰ ਵਜਨ ਬੁਜਨ ਬਹੁਤ ਆ, ਬਾਕੀ ਚੌੜੀ ਚਾੜੀ ਬਹੁਤ ਆ ਬੈੜ।
ਹੂੰ। ਹੂੰ ਵੱਡੇ ਕੱਦ ਜਾਂ ਛੋਟੀ ਨਾ ਮੰਨਿਓ, ਪ੍ਰਿੰਟ, ਬਰੀਡ, ਲੇਵਾ ਕਮਾਲ ਦਾ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ। ਇਧਰੋਂ ਨੇੜੇ ਤੋਂ ਚੈੱਕ ਕਰਵਾਣੇ। ਲੈ ਚਵਾਈ ਕਿਵੇਂ ਆ ਭਰਾ?
ਚੁਆਈ ਦਾ ਡਾਕਟਰ ਬਹੁਤ ਨਜਾਇਜ਼ ਚੰਗੀ ਆ, ਬਾਕੀ ਆ ਫੁੱਲ ਵੀਡੀਓ 'ਚ ਕਰਕੇ ਵੀ ਦਿਖਾਈ ਹੈਗੀ।
ਹੂੰ, ਅੱਗੇ ਦੋ ਨੰਬਰ ਤੇ ਕਿਹੜਾ ਸੂਆ ਜੀ?
ਇਹ ਵੀ ਡਾਕਟਰ ਦੂਜਾ ਸੂਆ ਜੀ।
ਇਹ ਕਦੋਂ ਸੂਈ ਆ ਵੀਰੇ?
ਇਹ ਇਹ ਵੀ ਡਾਕਟਰ ਕੱਲ ਦੀ ਸੂਈ ਵੀ ਹੈਗੀ।
ਬੱਚਾ ਇਹਨੇ ਬੱਚਾ ਦਿੱਤਾ?
ਬੱਚਾ ਇਹਨੇ ਇਹਦਾ ਡਾਕਟਰ।
ਲੇਵਾ ਬੜਾ ਕਮਾਲ ਆ ਹਨਾ। ਤੇ ਥਣ ਨੇੜ ਤੋਂ ਚੈੱਕ ਕਰਵਾਉਂਦੇ ਆ, ਥਣ ਬਹੁਤ ਚੰਗਾ ਲੱਗਿਆ।
ਦੇ ਲੇਵਾ ਲੂਵੇ ਦੀ ਕੁਆਲਿਟੀ ਦਿਖਾਏ।
ਲੈ ਕਿਆ ਬਾਤ ਆ। ਚਵਾਈ ਇਹਦੀ ਵੀ ਫੁੱਲ ਵੀਡੀਓ ਚ ਮਾਰ ਕੇ ਦਿਖਾਈਆਂ ਬਾਈ ਨੇ ਧਾਰਾਂ, ਚੋਣ ਚਵਾ ਇੱਕ ਨੰਬਰ ਆ।
ਬਾਕੀ ਵਜਨ ਬੁਜਨ ਇਹਦਾ ਵੀ ਦਿਖਾ ਦੇ।
ਮੁੱਲ ਜਾਇਜ਼ ਹੋਣਗੇ? ਮੁੱਲ ਜਾਇਜ਼ ਹੋਣਗੇ?
ਮੁੱਲ ਡਾਕਟਰ ਜਮਾ ਜਾਜੂਗਾ।
ਆ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ ਸੂਈ ਆ, ਛੇ ਦੰਦ ਹੈਗੀ।
ਠੀਕ ਆ, ਕਦੋਂ ਸੂਈ ਆ ਬਾਈ?
ਇਹਨੂੰ ਡਾਕਟਰ ਪੰਦਰਾਂ ਵੀਹ ਮਿੰਟ ਹੀ ਹੋਇਆ ਸੂਈ ਨੂੰ।
ਬੱਚਾ ਕੀ ਦੇਤਾ?
ਬੱਚਾ ਇਹਦਾ ਡਾਕਟਰ।
ਬੱਚਾ ਦੇਤਾ ਬਾਈ, ਠੀਕ ਆ। ਥਣ ਲੇਵਾ ਬੜਾ ਚੰਗਾ ਹਨਾ। ਨਾੜਾਂ ਨੂੜਾ ਫੁੱਲ ਚੰਗਾ, ਮੁੱਠੀ ਵਾਲਾ ਥਣ।
ਬਾਕੀ ਥਣ ਲੇਵਾ ਡਾਕਟਰ ਦਿਖਾ ਦੇ, ਬਾਕੀ ਫੇਸ ਬਿਊਟੀ ਦਿਖਾ ਦੇ ਬੈੜ ਦੀ।
ਕਿਆ ਬਾਤ ਆ ਬਾਈ, ਫੁੱਲ ਬਰੀਡ ਆ, ਫੁ- ਕੱਦ ਵੀ ਚੰਗਾ, ਪ੍ਰਿੰਟ ਵੀ ਚੰਗਾ ਤੇ ਲੇਵਾ ਪਛਾਂ ਤੋਂ ਵੀ ਇੱਕ ਨੰਬਰ ਆ। ਅੱਗੇ ਬਾਈ ਲਾਸਟ ਕਿਹੜਾ ਸੂਆ?
ਇਹ ਵੀ ਡਾਕਟਰ ਦੂਜਾ ਸੂਆ ਸੂਈ ਆ।
ਇਹ ਕਦੋਂ ਸੂਈ ਆ ਬਾਈ?
ਇਹ ਵੀ ਡਾਕਟਰ ਕੱਲ ਦੀ ਸੂਈ ਵੀ ਹੈਗੀ।
ਬੱਚਾ ਕੀ ਦੇਤਾ ਇਹਨੇ?
ਬੱਚਾ ਇਹਦੇ ਮਗਰ ਡਾਕਟਰ।
ਬੱਚਾ ਦੇਤਾ ਬਾਈ, ਠੀਕ ਆ ਬਾਈ।